Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਬਹੁਤ ਕਮੈਂਟ ਆਉਂਦੇ ਨੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਤੁਸੀਂ ਆਪਣਾ ਸਾਨੂੰ ਫੋਨ ਨੰਬਰ ਸੈਂਡ ਕਰ ਦਿਓ। ਤੁਸੀਂ ਸਾਧ ਸੰਗਤ ਜੀ ਜੇ ਗੱਲ ਕਰਨਾ ਚਾਹੁੰਦੇ ਹੋ, ਜੋ ਵੀ ਗੱਲ ਕਰਨਾ ਚਾਹੁੰਦੇ ਹੋ, ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੰਸਟਾਗ੍ਰਾਮ I D the link ਹੁੰਦਾ ਹੈ, ਉੱਥੇ ਮੈਸੇਜ ਕਰ ਲਿਆ ਕਰੋ। ਜੋ ਵੀ ਗੱਲਬਾਤ ਕਰਨੀ ਹੈ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਇਹ ਵੀ ਕਮੈਂਟ ਆਉਂਦੇ ਨੇ ਕਿ ਜੋਤ ਜਗਾਉਣੇ ਆ ਅਸੀਂ, ਤੁਸੀਂ ਸਾਨੂੰ ਕਿਹਾ ਹੈ ਕਿ ਕੇਸੀ ਇਸ਼ਨਾਨ ਕਰਕੇ ਜੋਤ ਜਗਾਇਆ ਕਰੋ। ਨਹੀਂ ਸਾਧ ਸੰਗਤ ਜੀ, ਮੈਂ ਇਹ ਨਹੀਂ ਕਿਹਾ ਕਿ ਤੁਸੀਂ ਜੇ ਕੇਸੀ ਇਸ਼ਨਾਨ ਨਹੀਂ ਕਰਨਾ ਤਾਂ ਜੋਤ ਹੀ ਨਹੀਂ ਜਗਾਉਣੀ। ਮੈਂ ਸਿਰਫ ਇੱਕ ਸੁਚਮਤਾ ਦੀ ਗੱਲ ਕੀਤੀ ਏ। ਜਿਵੇਂ ਕੱਲ੍ਹ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬ੍ਰੈਸਟ ਕੈਂਸਰ ਏ ਤੇ ਉੱਥੇ ਜ਼ਖਮ ਵੀ ਹੋ ਗਏ ਨੇ, ਜਿਸ ਕਰਕੇ ਮੇਰੇ ਤੋਂ ਡੇਲੀ ਇਸ਼ਨਾਨ ਨਹੀਂ ਹੁੰਦਾ ਗਾ। ਉਹ ਤਾਂ ਵਾਹਿਗੁਰੂ ਜਾਣਦੇ ਨੇ ਸਾਧ ਸੰਗਤ ਜੀ, ਜੋ ਆਪਣੇ ਸਰੀਰ ਤੇ ਦੁੱਖ ਤਕਲੀਫ ਨੇ ਉਹ ਮਹਾਰਾਜ ਸਭ ਜਾਣੀ ਜਾਣੇ, ਉਹਨਾਂ ਦੀ ਤਾਂ ਮਜਬੂਰੀ ਹੋ ਜਾਂਦੀ ਏ। ਪਰ ਜਦੋਂ ਆਪਾਂ ਚੰਗੇ ਭਲੇ ਹੋ ਕੇ ਵੀ ਆਪਾਂ ਆਪਣੀ ਸੁਚਮਤਾ ਨਹੀਂ ਰੱਖਦੇ ਕਿ ਆਪਾਂ ਜੋਤ ਜਗਾਉਣ ਦੇ ਸਮੇਂ, ਤਾਂ ਉਸ ਦੇ ਵਿੱਚ ਆਪਣੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਇਸ ਕਰਕੇ ਜੇ ਆਪਣ ਆਪਾਂ ਨੂੰ ਸਿਹਤ ਪੱਖੋਂ ਕੋਈ ਦੁੱਖ ਏ, ਤਕਲੀਫ ਏ, ਫਿਰ ਆਪਾਂ ਇਸ਼ਨਾਨ ਨਾ ਵੀ ਕਰਾਂਗੇ ਤਾਂ ਮਹਾਰਾਜ ਸਭ ਜਾਣਦੇ ਨੇ। ਪਰ ਜੇ ਆਪਾਂ ਸਰੀਰ ਪੱਖੋਂ ਸਾਰੇ ਪੱਖੋਂ ਸਹੀ ਹੁੰਦੇ ਹੋਏ ਵੀ ਆਪਾਂ ਬਿਨਾਂ ਸੁਚਮਤਾ ਤੇ ਆਪਾਂ ਜੋਤ ਜਗਾਉਣੇ ਆ, ਤਾਂ ਉੱਥੇ ਫਿਰ ਆਪਣੀ ਗਲਤੀ ਮੰਨੀ ਜਾਂਦੀ ਏ। ਆਪਾਂ ਇੱਥੇ ਕੇਸੀ ਇਸ਼ਨਾਨ ਤੇ ਇਸ਼ਨਾਨ ਦੀ ਗੱਲ ਸਿਰਫ ਇੱਕ ਸੁਚਮਤਾ ਦੀ ਕੀਤੀ ਏ। ਅਗਰ ਤੁਸੀਂ ਇਸ਼ਨਾਨ ਕਰਕੇ ਜੋਤ ਜਗਾਉਣੇ ਹੋ ਤਾਂ ਉਸ ਦੇ ਵਿੱਚ ਵੀ ਕੋਈ ਮਾੜੀ ਗੱਲ ਨਹੀਂ, ਉਹ ਤੁਹਾਡੀ ਆਪਣੀ ਸ਼ਰਧਾ ਏ, ਤੁਸੀਂ ਇਸ਼ਨਾਨ ਕਰਕੇ ਜਗਾਉਣੀ ਏ ਕਿ ਕੇਸੀ ਇਸ਼ਨਾਨ ਕਰਕੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਣੇ ਆ ਤਾਂ ਉਸ ਦੇ ਵਿੱਚ ਫੁੱਲ ਬਣਦਾ, ਉਸ ਦੇ ਕੀ ਸੰਕੇਤ ਹੁੰਦੇ ਨੇ, ਤੇ ਇੱਕ ਜਦੋਂ ਆਪਣੀ ਜੋਤ ਵੱਧ ਜਾਂਦੀ ਏ ਜਾਂ ਬੱਤੀ ਸੜ ਜਾਂਦੀ ਏ ਉਸ ਦਾ ਕੀ ਕਰਨਾ ਚਾਹੀਦਾ ਹੈ, ਤੇ ਜਾਂ ਜੋ ਬਚੀ ਹੋਈ ਬੱਤੀ ਏ ਉਸ ਦੀ ਦੁਬਾਰਾ ਜੋਤ ਜਗਾਉਣੀ ਚਾਹੀਦੀ ਏ ਜਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਸ ਦੇ ਰਿਲੇਟਡ ਵੀ ਬਹੁਤ ਕਮੈਂਟ ਆਉਂਦੇ ਸੀ, ਇਸ ਕਰਕੇ ਸਾਧ ਸੰਗਤ ਜੀ ਮੈਂ ਇਹ ਵੀਡੀਓ ਬਣਾਉਣ ਲੱਗੀ ਹਾਂ। ਤੁਸੀਂ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਐਂਡ ਤੱਕ ਦੇਖਿਓ, ਤੁਹਾਨੂੰ ਸਾਰਾ ਕੁਝ ਸਮਝ ਲੱਗ ਜਾਵੇਗਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਅੱਗੇ ਰਿਕਵੈਸਟ ਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਨੇ। ਜੋਤ ਆਪਾਂ ਜੋ ਵੀ ਘਰਾਂ ਦੇ ਵਿੱਚ ਜਗਾਉਣੇ ਆ ਉਸ ਦੇ ਨਾਲ ਕੋਈ ਮਾੜਾ ਅਸਰ ਨਹੀਂ ਹੁੰਦਾ, ਆਪਣੇ ਘਰ ਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਏ। ਪਰ ਕਈ ਘਰਾਂ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਹੁੰਦਾ ਏ ਕਿ ਆਪਾਂ ਨੂੰ ਕਈ ਵਾਰ ਵਹਿਮ ਹੁੰਦਾ ਏ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਜਿਸ ਕਰਕੇ ਆਪਣਾ ਕੰਮ ਨਹੀਂ ਸਿੱਧ ਆਉਂਦਾ। ਪਰ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਆ ਸਾਧ ਸੰਗਤ ਜੀ, ਤਾਂ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ ਗੀ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਨਾ, ਤੇ ਜਦੋਂ ਆਪਾਂ ਜੋਤ ਜਗਾਉਂਦਿਆਂ ਨੂੰ ਥੋੜ੍ਹਾ ਸਮਾਂ ਹੋ ਜਾਂਦਾ ਹੈ, ਤਾਂ ਆਪਾਂ ਇਹੀ ਸਮਝਦੇ ਹਾਂ, ਸੋਚਦੇ ਵੀ ਹਾਂ, ਆਪਾਂ ਨੂੰ ਕਈ ਨਿਸ਼ਾਨੀਆਂ ਵੀ ਪਤਾ ਲੱਗਦੀਆਂ ਨੇ ਕਿ ਆਪਣੇ ਘਰ ਦੇ ਵਿੱਚ ਆਹ ਕਾਰਜ ਵੀ ਸਿੱਧ ਨਹੀਂ ਸੀ ਹੁੰਦਾ, ਹੋਣ ਲੱਗ ਗਿਆ। ਤਾਂ ਉੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਆਪਣੇ ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜੋਤ ਸਾਧ ਸੰਗਤ ਜੀ ਜਦੋਂ ਮਰਜ਼ੀ ਜਗਾ ਸਕਦੇ ਹੋ, ਜਾਂ ਅੰਮ੍ਰਿਤ ਵੇਲੇ ਜਗਾਉਣਾ ਚਾਹੁੰਦੇ ਹੋ ਉਦੋਂ ਵੀ ਜਗਾ ਸਕਦੇ ਹੋ, ਰਹਿਰਾਸ ਸਮੇਂ ਜਗਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਜਗਾ ਸਕਦੇ ਹੋ। ਜਦੋਂ ਤੁਸੀਂ ਜੋਤ ਜਗਾਉਣੇ ਹੋ ਤਾਂ ਜੋਤ ਨੂੰ ਜਗਦੀ ਰਹਿਣ ਦਿਆ ਕਰੋ, ਨਾ ਹੀ ਆਪਣੇ ਆਪ ਜੋਤ ਨੂੰ ਵਧਾਇਆ ਕਰੋ। ਜਿੰਨਾ ਟਾਈਮ ਜੋਤ ਜਗਦੀ ਏ ਉਸ ਨੂੰ ਜਗਣ ਦਿਆ ਕਰੋ। ਜਦੋਂ ਜੋਤ ਵੱਧ ਜਾਂਦੀ ਏ ਤਾਂ ਉਸ ਦੇ ਵਿੱਚ ਜਿਹੜੀ ਬੱਤੀ ਹੁੰਦੀ ਏ ਉਹ ਬੱਤੀ ਬਚ ਜਾਂਦੀ ਏ। ਕਈ ਵਾਰ ਜੋਤ ਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਤਾਂ ਉਸ ਨੂੰ ਦੁਬਾਰਾ ਜਗਾਉਣ ਦੀ ਲੋੜ ਨਹੀਂ ਹੁੰਦੀ ਗੀ। ਜਿਹੜੀ ਬੱਤੀ ਬਚ ਜਾਂਦੀ ਏ ਤਾਂ ਉਹ ਬੱਤੀ ਤੁਸੀਂ ਜੋੜ ਕੇ ਤਾਂ ਉੱਥੇ ਤੁਸੀਂ ਜਲ ਪ੍ਰਵਾਹ ਵੀ ਕਰਕੇ ਆ ਸਕਦੇ ਹੋ। ਤੁਸੀਂ ਕਾਫੀ ਬੱਤੀਆਂ ਜੋੜ ਲਿਆ ਕਰੋ, ਫਿਰ ਉਸ ਤੋਂ ਬਾਅਦ ਦੇ ਵਿੱਚ ਇਕੱਠੀਆਂ ਕਰਕੇ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚ ਜਾਂਦਾ ਸਾਧ ਸੰਗਤ ਜੀ, ਉਹ ਤੁਸੀਂ ਆਪਣੇ ਸਰੀਰ 'ਤੇ ਜਿੱਥੇ ਵੀ ਤੁਹਾਨੂੰ ਦੁੱਖ ਤਕਲੀਫ ਹੈ ਜਾਂ ਤੁਸੀਂ ਆਪਣੇ ਸਿਰ 'ਤੇ, ਬੋਡੀ 'ਤੇ ਕਿਤੇ ਵੀ ਲਗਾ ਸਕਦੇ ਹੋ। ਕਈ ਵਾਰ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਆਪਾਂ ਨੂੰ ਕਿਸੇ ਤੋਂ ਸੁਣ ਲੈਂਦੇ ਹਾਂ। ਮੈਂ ਵੀ ਇੱਕ ਭੈਣ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਬੋਲਿਆ ਹੋਇਆ ਹੈ ਕਿ ਜਿਹੜੀ ਬੱਤੀ ਸੜ ਜਾਂਦੀ ਏ, ਅਗਰ ਤੁਸੀਂ ਉਹਨੂੰ ਜਲ ਪ੍ਰਵਾਹ ਕਰਕੇ ਆਉਣੇ ਹੋ ਤਾਂ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਏ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੋ। ਸਾਧ ਸੰਗਤ ਜੀ ਇਸ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਪੈਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਹੀ ਸੋਚ ਲਓ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਦਾ ਕਾਰਡ ਆਵੇ ਤਾਂ ਉਸ ਦੇ ਉੱਪਰ ਇੱਕ ਓਂਕਾਰ ਲਿਖਿਆ ਹੁੰਦਾ ਹੈ, ਕਈ ਵਾਰ ਇੱਕ ਸਟਿੱਕਰ ਬਣ ਕੇ ਲੱਗਿਆ ਹੁੰਦਾ ਹੈ। ਅਗਰ ਆਪਾਂ ਉਸ ਕਾਰਡ ਨੂੰ ਇਸ ਤਰ੍ਹਾਂ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਬੱਤੀ ਪੂਰੀ ਜਲ ਜਾਂਦੀ ਹੈ, ਤੁਸੀਂ ਉੱਪਰ ਘਿਓ ਪਾ ਕੇ ਉਹਨੂੰ ਪੂਰਾ ਜਾਲ ਲੈਣਾ ਹੈ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਕਰਨਾ ਹੈ ਜੋ ਵੀ ਉਹਨਾਂ ਨੇ ਦੱਸਿਆ ਸੀਗਾ। ਹੁਣ ਜੇ ਆਪਾਂ ਉਸ ਕਾਰਡ ਨੂੰ, ਜੋ ਵਿਆਹ ਤੋਂ ਕਾਰਡ ਆਉਂਦਾ ਹੈ, ਜੇ ਉਹਦੀ ਆਪਾਂ ਅੱਗ ਬਾਲ ਲੈਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਗਲਤੀ ਹੈ, ਕਿਉਂਕਿ ਵਿੱਚ ਗੁਰੂ ਦੀ ਬਾਣੀ ਦੇ ਕਈ ਸ਼ਬਦ ਲਿਖੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਸਾੜ ਦਿੰਦੇ ਹਾਂ, ਤਾਂ ਉਹ ਨਹੀਂ ਕਰਨਾ ਚਾਹੀਦਾ। ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਸੀਂ ਸਾਧ ਸੰਗਤ ਜੀ ਘਰ ਦੇ ਵਿੱਚ ਜੋਤ ਜਗਾਉਣੀ ਏ ਤਾਂ ਜੋਤ ਦੀ ਬੱਤੀ ਬਾਹਰ ਜਾਂਦੀ ਏ, ਉਸ ਨੂੰ ਦੁਬਾਰਾ ਨਹੀਂ ਲਾਉਣਾ ਤੁਸੀਂ। ਤੁਸੀਂ ਅਗਲੇ ਦਿਨ ਜਦੋਂ ਜੋਤ ਜਗਾਉਣੀ ਆ ਤਾਂ ਨਵੀਂ ਬੱਤੀ ਚ ਲਾਉਣੀ ਹੈ, ਤੁਸੀਂ ਉਸ ਬੱਤੀ ਦਾ ਇਸਤੇਮਾਲ ਨਹੀਂ ਕਰਨਾ ਗਾ।
ਤੇ ਜਿਹੜਾ ਸਾਧ ਸੰਗਤ ਜੀ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ ਤੁਹਾਡੇ ਘਰ ਦੇ ਵਿੱਚ, ਇੱਕ ਦਿਨ ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ ਇੰਸਟਾਗ੍ਰਾਮ ਤੇ, ਉਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਜੋਤ ਦਾ ਘਿਓ ਏ ਅਸੀਂ ਉਹ ਕੈਂਸਰ ਦੇ ਰੋਗ ਤੇ ਲਗਾ ਸਕਦੇ ਹਾਂ? ਤੇ ਹਾਂਜੀ, ਤੁਸੀਂ ਲਗਾ ਸਕਦੇ ਹੋ। ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਉੱਥੋਂ ਆਪਾਂ ਨੂੰ ਜੋਤ ਦੇ ਘਿਓ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਜੇ ਜੋਤ ਜਗਾਉਣੇ ਹੋ, ਉਹ ਜਦੋਂ ਜੋਤ ਵੱਧ ਜਾਂਦੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘਿਓ ਵੱਧ ਜਾਂਦਾ ਹੈ ਉਸ ਨੂੰ ਤੁਸੀਂ ਆਪਣੇ ਸਰੀਰ ਤੇ, ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਜੇ ਨਹੀਂ ਵੀ ਆ, ਤੁਸੀਂ ਤਾਂ ਵੀ ਲਗਾ ਸਕਦੇ ਹੋ। ਇਹਦੇ ਵਿੱਚ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ। ਤੇ ਦੂਸਰੀ ਗੱਲ ਖਾਲਸਾ ਜੀ, ਜੇ ਬੱਤੀ ਹੈ ਜਿਹੜੀ ਜੋਤ ਦੀ, ਜੇ ਉਹ ਪੂਰੀ ਸੜ ਜਾਂਦੀ ਏ ਤਾਂ ਉਹਨੂੰ ਵੀ ਤੁਸੀਂ ਆਰਾਮ ਦੇ ਨਾਲ ਕੋਸੇ ਪਾਣੀ ਦੇ ਨਾਲ, ਜੋ ਉਹ ਬੱਤੀ ਸੜ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਜੋ ਵੀ, ਜੇ ਬੱਤੀ ਨਹੀਂ ਵੀ ਸੜਦੀ ਨਾ, ਤੇ ਉਹਦੇ ਵਿੱਚ ਤੁਸੀਂ ਘਿਓ ਪਾ ਕੇ ਜਦੋਂ ਤੁਸੀਂ ਕਾਫੀ, ਜੇ ਤੁਹਾਡੇ ਮਨ ਦੇ ਵਿੱਚ ਇਹ ਆ ਕਿ ਤੁਸੀਂ ਬੱਤੀਆਂ ਨੇ ਜੋ ਜਲ ਪ੍ਰਵਾਹ ਨਹੀਂ ਕਰਨੀਆਂ, ਤਾਂ ਤੁਸੀਂ ਸਾਰੀਆਂ ਬੱਤੀਆਂ ਨੂੰ ਜੋੜ ਲਓ। ਜਦੋਂ ਮਹੀਨੇ ਦੀਆਂ, ਦੋ ਮਹੀਨੇ ਦੀਆਂ, ਜਿੰਨੀਆਂ ਵੀ ਤੁਸੀਂ ਜੋੜਨੀਆਂ ਨੇ, ਜੋੜ ਕੇ ਉਹ ਬੱਤੀਆਂ ਇਕੱਠੀਆਂ ਕਰਕੇ ਤੁਸੀਂ ਇੱਕ ਜਿਵੇਂ ਮਿੱਟੀ ਦਾ ਦੀਵਾ ਲੈ ਲੈਣਾ ਜਾਂ ਕੋਈ ਭਾਂਡਾ ਲੈ ਲੈਣਾ, ਉਹਦੇ ਵਿੱਚ ਪਾ ਕੇ ਉੱਪਰ ਦੇਸੀ ਘਿਓ ਪਾ ਕੇ ਉੱਪਰ ਦੀ ਅੱਗ ਲਗਾ ਦੇਣੀ ਹੈ। ਤੇ ਜਦੋਂ ਉਹ ਬੱਤੀਆਂ ਪੂਰੀਆਂ ਜਲ ਕੇ ਰਾਖ ਹੋ ਜਾਣਗੀਆਂ, ਉਹ ਜਿਹੜੀ ਰਾਖ ਹੈ ਉਹ ਤੁਸੀਂ ਕੋਸੇ ਪਾਣੀ ਰਾਤ ਨੂੰ ਜਾਂ ਕੋਸੇ ਦੁੱਧ ਦੇ ਨਾਲ ਲੈ ਲਿਓ, ਤੁਹਾਨੂੰ ਕਈ ਉਹ ਪ੍ਰੋਬਲਮ ਦਾ ਉੱਥੋਂ ਹੱਲ ਮਿਲੇਗਾ। ਜਦੋਂ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਹਾਨੂੰ ਸਾਧ ਸੰਗਤ ਜੀ ਆਪਣੇ ਆਪ ਪਤਾ ਲੱਗ ਜਾਂਦਾ ਹੈ, ਤੁਹਾਡੇ ਗਲੇ ਦੀ ਖਾਰਸ਼ ਜਾਂ ਤੁਹਾਨੂੰ ਖਾਂਸੀ ਦੀ ਜਾਂ ਗਲੇ ਦੀ ਕੋਈ ਵੀ ਪ੍ਰੋਬਲਮ ਹੈ ਉਹਦੇ ਨਾਲ ਠੀਕ ਹੁੰਦੀ ਹੈ। ਜਾਂ ਜਾਂ ਆਪਾਂ ਕਈ ਵਾਰ ਸਾਧ ਸੰਗਤ ਜੀ ਇਹ ਵੀ ਸੁਣਦੇ ਹਾਂ ਕਿ ਕਿਸੇ ਬੱਚੇ ਦੀ ਪੁਰਾਣੀ ਤੋਂ ਪੁਰਾਣੀ ਨਜ਼ਰ ਏ, ਜੇ ਆਪਾਂ ਉਹਨੂੰ ਦਿੰਦੇ ਹਾਂ ਤਾਂ ਉਹਦੀ ਨਜ਼ਰ ਵੀ ਦੂਰ ਹੋ ਜਾਂਦੀ ਏ। ਹੁਣ ਆਪਾਂ ਸਾਧ ਸੰਗਤ ਜੀ ਗੱਲ ਕਰਦੇ ਹਾਂ ਕਿ ਜੋਤ ਦੇ ਵਿੱਚ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਜੋਤ ਦੇ ਵਿੱਚ ਫੁੱਲ ਬਣਦਾ ਹੈ, ਤਾਂ ਉਸ ਦੇ ਕੀ ਸੰਕੇਤ ਹੁੰਦੇ ਨੇ। ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ ਸਾਧ ਸੰਗਤ ਜੀ, ਤਾਂ ਉਸ ਦਾ ਮਤਲਬ ਇਹੀ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ। ਪਰ ਕਈ ਵਾਰ ਕੀ ਹੁੰਦਾ ਹੈ ਸਾਧ ਸੰਗਤ ਜੀ ਕਿ ਆਪਣੇ ਤੋਂ ਜੋਤ ਸਹੀ ਤਰ੍ਹਾਂ ਲੱਗਦੀ ਨਹੀਂ, ਤਾਂ ਜੋਤ ਸਹੀ ਤਰ੍ਹਾਂ ਜਗਦੀ ਹੀ ਨਹੀਂ ਗੀ। ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤਾਂ ਜਗਾਉਂਦੇ ਸਮੇਂ ਕਈ ਵਾਰ ਆਪਣੇ ਤੋਂ ਸਹੀ ਤਰ੍ਹਾਂ ਸ਼ੁਰੂਆਤ 'ਚ ਹੀ ਨਹੀਂ ਜਗਦੀ, ਫਿਰ ਉਹ ਜੋਤ ਛੇਤੀ ਬਚ ਜਾਂਦੀ, ਉਹਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਜੋਤ ਚੰਗੀ ਤਰ੍ਹਾਂ ਜਗਦੀ ਵੀ ਨਹੀਂ ਤੇ ਨਾਲੇ ਉਹ ਬੱਤੀ ਵੀ ਉਵੇਂ ਪਈ ਰਹਿ ਜਾਂਦੀ ਏ, ਤਾਂ ਫੁੱਲ ਵੀ ਨਹੀਂ ਬਣਦਾ। ਕਈ ਵਾਰ ਇਸ ਤਰ੍ਹਾਂ ਕਰਕੇ ਵੀ ਆਪਣੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ। ਤੁਸੀਂ ਇਹ ਵੀ ਨਹੀਂ ਸੋਚਣਾ ਸਾਧ ਸੰਗਤ ਜੀ ਕਿ ਜੇ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਪਿਆ ਤੇ ਸਾਡੇ ਤੇ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ ਪਈ। ਉਹ ਜਿਵੇਂ ਆਪਾਂ ਗੱਲ ਕੀਤੀ ਏ ਕਿ ਕਈ ਵਾਰ ਆਪਣੇ ਤੋਂ ਜਗਾਉਂਦੇ ਸਮੇਂ ਕੋਈ ਨਾ ਕੋਈ ਪਰੇਸ਼ਾਨੀ ਦਿੱਕਤ ਰਹਿ ਜਾਂਦੀ ਹੈ, ਜਿਸ ਦੇ ਕਰਕੇ ਜੋਤ ਸਹੀ ਢੰਗ ਨਾਲ ਜਗਦੀ ਨਹੀਂ, ਤਾਂ ਉਹ ਛੇਤੀ ਵੱਧ ਜਾਂਦੀ ਹੈ।
ਜੋਤ ਜਗਾਉਣ ਦੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਇੱਕ ਤਾਂ ਆਪਣੇ ਵਾਤਾਵਰਨ ਦੀ ਸ਼ੁੱਧਤਾ ਰਹਿੰਦੀ ਏ, ਬਹੁਤ ਵਧੀਆ ਵਾਤਾਵਰਨ ਰਹਿੰਦਾ ਹੈ ਆਪਣੇ ਘਰ ਦੇ ਵਿੱਚ। ਜਿਵੇਂ ਕਈ ਬਿਮਾਰੀਆਂ ਤੋਂ ਆਪਾਂ ਰਹਿਤ ਰਹਿੰਦੇ ਹਾਂ, ਆਕਸੀਜਨ ਦੀ ਜੋ ਕਮੀ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਜ਼ਿਆਦਾ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਦੀਵਿਆਂ ਦਾ ਹੀ ਜ਼ਿਆਦਾ ਪ੍ਰਯੋਗ ਕਰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਸਾਧ ਸੰਗਤ ਜੀ ਕਈ ਤਾਂ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਉਂਦੇ ਨੇ ਤੇ ਕਈ ਜੋਤ ਜਗਾਉਂਦੇ ਨੇ ਦੇਸੀ ਘਿਓ ਦੀ। ਇਹ ਦੋਨੇ ਅਲੱਗ-ਅਲੱਗ ਹੁੰਦੇ ਨੇ। ਜੋਤ ਤਾਂ ਇੱਕ ਹੀ ਹੁੰਦੀ ਏ ਸਾਧ ਸੰਗਤ ਜੀ, ਪਰ ਜਿਵੇਂ ਤੇਲ ਦਾ ਜੋ ਦੀਵਾ ਜਗਾਉਂਦੇ ਨੇ ਕਈ, ਉਹ ਅਲੱਗ ਚੀਜ਼ ਹੁੰਦੀ ਏ, ਪਰ ਜੋਤ ਇੱਕ ਹੀ ਹੁੰਦੀ ਏ, ਜੋਤ ਅਲੱਗ ਨਹੀਂ ਹੁੰਦੀ ਜੋ ਦੇਸੀ ਘਿਓ ਦੀ ਜਗਦੀ ਏ।
ਸੱਚੇ ਪਾਤਸ਼ਾਹ ਜੀ ਨੇ, ਉਸ ਪਰਮਾਤਮਾ ਨੇ ਵੀ ਫਰਮਾਇਆ, ਜੇਕਰ ਇੱਕ ਗਲਤੀ ਆਪਾਂ ਕਰਦੇ ਹਾਂ ਤੇ ਉਹ ਮਾਫ ਕਰ ਦਿੱਤੀ ਜਾਂਦੀ ਏ, ਪਰ ਜੇਕਰ ਉਸੇ ਹੀ ਗਲਤੀ ਨੂੰ ਅਸੀਂ ਵਾਰ-ਵਾਰ ਕਰਦੇ ਹਾਂ ਉਹ ਮਾਫ ਨਹੀਂ ਹੁੰਦੀ। ਜਿਵੇਂ ਮੰਨ ਲਓ ਖਾਲਸਾ ਜੀ, ਆਪਾਂ ਅਲੱਗ-ਅਲੱਗ ਗਲਤੀਆਂ ਕਰਦੇ ਹਾਂ, ਜਿਵੇਂ ਸੌ ਗਲਤੀਆਂ ਕਰ ਲਈਆਂ, ਉਹ ਮਾਫ ਹੋ ਜਾਂਦੀਆਂ ਨੇ, ਪਰ ਆਪਾਂ ਜੇ ਇੱਕ ਗਲਤੀ ਨੂੰ ਵਾਰ-ਵਾਰ ਦੁਹਰਾਈਏ ਉਹ ਮਾਫ ਨਹੀਂ ਹੁੰਦੀ। ਤੇ ਤੁਸੀਂ ਭੁੱਲ ਕੇ ਵੀ ਖਾਲਸਾ ਜੀ ਇੱਕ ਗਲਤੀ ਨੂੰ ਕਦੇ ਵੀ ਤੁਸੀਂ ਵਾਰ-ਵਾਰ ਨਹੀਂ ਕਰਨਾ। ਇਸ ਦੇ ਨਾਲ ਨਾਲ ਖਾਲਸਾ ਜੀ, ਉਹ ਕਿਹੜਾ ਸਮਾਂ ਏ ਜਿਸ ਸਮੇਂ ਆਪਾਂ ਨੂੰ ਕਦੇ ਵੀ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ? ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਾਂ ਜਾਂ ਕੋਈ ਸ਼ੁਭ ਕੰਮ ਕਰਦੇ ਹਾਂ ਤੇ ਜਾਂ ਜਿਵੇਂ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਇਸ ਤਰ੍ਹਾਂ ਖਾਲਸਾ ਜੀ ਕਿਸੇ ਵੀ ਕਾਰਜ ਨੂੰ ਲੈ ਕੇ ਜਦੋਂ ਆਪਾਂ ਕੋਈ ਵਧੀਆ ਕੰਮ ਕਰਦੇ ਹਾਂ ਘਰ ਦੇ ਵਿੱਚ, ਭਾਵੇਂ ਆਪਾਂ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਈਏ ਤੇ ਭਾਵੇਂ ਆਪਾਂ ਖੁਦ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਕਿਸੇ ਚੰਗੇ ਕਾਰਜ ਦੇ ਲਈ ਘਰ ਤੋਂ ਬਾਹਰ ਜਾਈਏ, ਤਾਂ ਖਾਲਸਾ ਜੀ ਉਸ ਸਮੇਂ ਆਪਾਂ ਦੇਗ ਤਾਂ ਤਿਆਰ ਕਰਦੇ ਹੀ ਕਰਦੇ ਹਾਂ ਤੇ ਫਿਰ ਨਾਲ ਜੋਤ ਵੀ ਜਗਾਈ ਜਾਂਦੀ ਏ। ਤੇ ਜਿਹੜੀ ਜੋਤ ਹੁੰਦੀ ਏ ਖਾਲਸਾ ਜੀ, ਉਹ ਸ਼ਹੀਦਾਂ ਸਿੰਘਾਂ ਦੀ ਖਾਸ ਨਿਸ਼ਾਨੀ ਹੁੰਦੀ ਏ। ਜਿਵੇਂ ਖਾਲਸਾ ਜੀ ਆਪਾਂ ਕਿਸੇ ਨਾ ਕਿਸੇ ਪਰਿਵਾਰ ਦੇ ਘਰ ਜਾਂਦੇ ਹਾਂ ਜਾਂ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਤੇ ਉਹਨਾਂ ਦੇ ਘਰ ਦੇ ਵਿੱਚ ਖਾਲਸਾ ਜੀ ਜਦੋਂ ਆਪਾਂ ਜਗਦੀ ਜੋਤ ਨੂੰ ਦੇਖਦੇ ਹਾਂ ਤੇ ਆਪਣੇ ਮਨ ਦੇ ਵਿੱਚ ਕਦੇ ਨਾ ਕਦੇ ਕਿਤੇ ਨਾ ਕਿਤੇ ਇਹ ਗੈਸ ਜ਼ਰੂਰ ਆਉਂਦਾ ਏ, ਹੁੰਦਾ ਏ, ਵਿਚਾਰ ਆਉਂਦਾ ਆਪਣੇ ਮਨ ਦੇ ਵਿੱਚ ਕਿ ਇਹ ਸ਼ਹੀਦਾਂ ਸਿੰਘਾਂ ਨੂੰ ਜ਼ਰੂਰ ਮੰਨਦੇ ਨੇ ਤੇ ਜਾਂ ਫਿਰ ਕਿਸੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਜੋਤ ਜਗਾਉਂਦੇ ਨੇ।
ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਜੋਤ ਜਗਾਈ ਗਈ। ਸਿਰਫ ਖਾਲਸਾ ਜੀ ਆਪਾਂ ਜਗਦੀ ਜੋਤ ਤੋਂ ਹੀ ਆਈਡੀਆ ਲਗਾ ਲੈਂਦੇ ਹਾਂ, ਕਿਉਂਕਿ ਖਾਲਸਾ ਜੀ ਇਸੇ ਤਰ੍ਹਾਂ ਜੇ ਕਿਸੇ ਦੇ ਘਰੇ ਚਿਰਾਗ ਲੱਗੇ ਹੁੰਦੇ ਨੇ ਤੇ ਆਪਾਂ ਉੱਥੋਂ ਇਹ ਵੀ ਗੈਸ ਕਰ ਲੈਂਦੇ ਹਾਂ ਕਿ ਇਹ ਕਿਸੇ ਪੀਰ ਨੂੰ ਮੰਨਦੇ ਨੇ, ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਚਿਰਾਗ ਰੋਸ਼ਨ ਕੀਤੇ ਨੇ। ਇਸੇ ਤਰ੍ਹਾਂ ਖਾਲਸਾ ਜੀ ਇਹ ਜੋ ਚਿਰਾਗ ਤੇ ਜੋਤ, ਇਹ ਦੋ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਸ ਦੇ ਰਾਹੀਂ ਸਾਨੂੰ ਮਾਲਕ ਨੇ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ਼ਾਰਾ ਦਿੱਤਾ ਹੈ ਕਿ ਇਸ ਤਰ੍ਹਾਂ ਦੀ ਜੋਤ ਤੇ ਇਸ ਤਰ੍ਹਾਂ ਦਾ ਚਿਰਾਗ ਸਾਡੇ ਅੰਦਰ ਏ, ਜਿਸ ਨੂੰ ਸਾਨੂੰ ਜਗਾਉਣਾ ਚਾਹੀਦਾ ਹੈ, ਰੋਸ਼ਨ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ ਜਾਂ ਫਿਰ ਚਿਰਾਗ ਰੋਸ਼ਨ ਕਰਦੇ ਹਾਂ, ਤੇ ਇਹਨਾਂ ਚੀਜ਼ਾਂ ਦੇ ਲਈ ਵੀ ਖਾਲਸਾ ਜੀ ਸਾਨੂੰ ਕੁਝ ਸਮੇਂ ਦਿੱਤੇ ਹੁੰਦੇ ਨੇ, ਤੇ ਜਦੋਂ ਅਸੀਂ ਉਹਨਾਂ ਸਮਿਆਂ ਦੇ ਵਿੱਚ ਇਹ ਕਾਰਜ ਕਰਦੇ ਹਾਂ ਤਾਂ ਖਾਲਸਾ ਜੀ ਸਾਨੂੰ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਜੇਕਰ ਉਹਨਾਂ ਸਮਿਆਂ ਤੋਂ ਬਾਅਦ ਦੇ ਵਿੱਚ ਅਸੀਂ ਇਹ ਕੰਮ ਕਰਦੇ ਹਾਂ ਤੇ ਉਹ ਚੀਜ਼ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਕਰਦੀ ਹੈ। ਜਿਵੇਂ ਖਾਲਸਾ ਜੀ ਕਹਿੰਦੇ ਨੇ ਕਿ ਜੋਤ ਜਗਾਉਣੀ, ਜਿਵੇਂ ਮਨ ਦੀ ਜੋਤ ਜਗਾਉਣੀ ਤੇ ਬਾਹਰੀ ਜੋਤ ਜਗਾਉਣੀ। ਜਿਵੇਂ ਖਾਲਸਾ ਜੀ ਜਦੋਂ ਆਪਾਂ ਬਾਹਰੀ ਜੋਤ ਜਗਾਉਣੇ ਆ ਤੇ ਪਰਮਾਤਮਾ ਸਾਡੇ ਤੇ ਖੁਸ਼ ਹੁੰਦਾ ਏ, ਸ਼ਹੀਦ ਸਿੰਘ ਜਦੋਂ ਖੁਸ਼ ਹੋ ਕੇ ਸਾਡੇ ਤੇ ਇਸ ਸੇਵਾ ਤੋਂ ਕਿਰਪਾ ਕਰ ਦਿੰਦੇ ਨੇ ਤਾਂ ਖਾਲਸਾ ਜੀ ਸਾਡੇ ਜਿਹੜੇ ਮਨ ਦੀ ਜੋਤ ਏ ਉਹ ਵੀ ਜਗ ਜਾਂਦੀ ਏ। ਬਾਹਰੀ ਜੋਤ ਦੇ ਨਾਲ ਨਾਲ ਸਾਡੇ ਮਨ ਦੀ ਜੋਤ ਵੀ ਏ ਜਿਹੜੀ ਜਗਦੀ ਏ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਅਸੀਂ ਕੁਝ ਸਮੇਂ ਦਿੱਤੇ ਗਏ ਹੁੰਦੇ ਨੇ, ਉਹਨਾਂ ਸਮਿਆਂ ਤੇ ਜੋਤ ਨੂੰ ਜਗਾਉਣੇ ਆ ਫਿਰ ਤਾਂ ਠੀਕ ਏ। ਜੇਕਰ ਕੁਝ ਸਮੇਂ ਇੱਦਾਂ ਦੇ ਹੁੰਦੇ ਨੇ ਉਹਨਾਂ ਦੇ ਵਿੱਚ ਨਹੀਂ ਜਗਾਉਣੀ ਚਾਹੀਦੀ, ਉਹਨਾਂ ਦੇ ਵਿੱਚ ਜਗਾਉਣੇ ਆ ਤਾਂ ਖਾਲਸਾ ਜੀ ਕਿਤੇ ਨਾ ਕਿਤੇ ਸਾਡੇ ਤੋਂ ਕੁਝ ਨਾ ਕੁਝ ਗਲਤੀ ਜ਼ਰੂਰ ਹੋ ਜਾਂਦੀ ਹੈ। ਕਿਹੜੇ ਸਮੇਂ ਦੇ ਵਿੱਚ ਖਾਲਸਾ ਜੀ ਸਾਨੂੰ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ, ਪਰ ਉਸ ਤੋਂ ਪਹਿਲਾਂ ਖਾਲਸਾ ਜੀ ਉਹ ਕਿਹੜਾ ਸਮਾਂ ਹੈ ਜਦੋਂ ਸਾਨੂੰ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਸਵੇਰੇ ਅੰਮ੍ਰਿਤ ਵੇਲੇ ਚਾਰ ਤੋਂ ਛੇ ਵਜੇ ਦੇ ਵਿੱਚ ਜੇਕਰ ਅਸੀਂ ਜੋਤ ਜਗਾਉਣੇ ਆ ਤਾਂ ਉਹ ਜੋਤ ਜਗਾਉਣ ਦਾ ਖਾਲਸਾ ਜੀ ਬਿਲਕੁਲ ਸਹੀ ਸਮਾਂ ਹੁੰਦਾ ਹੈ।
ਜਿਵੇਂ ਖਾਲਸਾ ਜੀ ਹੁਣ ਕਈ ਭੈਣ ਭਰਾ ਕਹਿਣਗੇ ਕਿ ਅੰਮ੍ਰਿਤ ਵੇਲਾ ਜ਼ਰੂਰੀ ਨਹੀਂ ਹੁੰਦਾ, ਆਪਾਂ ਇੱਕ ਸਹੀ ਸਮੇਂ ਦੀ ਗੱਲ ਕਰਦੇ ਹਾਂ। ਸਹੀ ਸਮਾਂ ਖਾਲਸਾ ਜੀ ਜੇ ਅੰਮ੍ਰਿਤ ਵੇਲੇ ਦਾ ਹੀ ਗਿਣਨਾ ਹੈ ਤਾਂ ਖਾਲਸਾ ਜੀ ਚਾਰ ਤੋਂ ਛੇ ਦਾ ਹੋਵੇਗਾ, ਕਿਉਂਕਿ ਛੇ ਵਜੇ ਤੋਂ ਮਗਰੋਂ ਸੂਰਜ ਨਿਕਲ ਆਉਂਦਾ ਏ, ਉਸ ਵੇਲੇ ਨੂੰ ਅੰਮ੍ਰਿਤ ਵੇਲਾ ਛੇ ਤੋਂ ਬਾਅਦ ਦੇ ਵਿੱਚ ਨਹੀਂ ਮੰਨਿਆ ਜਾਂਦਾ। ਇਸ ਤੋਂ ਇਲਾਵਾ ਖਾਲਸਾ ਜੀ, ਪਰ ਜੇਕਰ ਜਿਵੇਂ ਘਰ ਦੇ ਬਜ਼ੁਰਗਾਂ ਦੇ ਮੁਤਾਬਕ ਆਪਾਂ ਗੱਲ ਕਰੀਏ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਚਾਰ ਤੋਂ ਛੇ ਵਜੇ ਦੇ ਤੱਕ ਸਹੀ ਹੈ, ਪਰ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਆਪਾਂ ਗੱਲ ਕਰਦੇ ਹਾਂ ਤੇ ਸੱਤ ਵਜੇ ਤੱਕ ਹੱਦ ਸਾਨੂੰ ਆਪਣੇ ਘਰ ਦੇ ਵਿੱਚ ਜੋਤ ਜਗਾਉਣ ਦਾ ਸਹੀ ਸਮਾਂ ਰੱਖਣਾ ਚਾਹੀਦਾ ਹੈ, ਚਾਰ ਤੋਂ ਸੱਤ ਤੱਕ। ਸੱਤ ਤੋਂ ਬਾਅਦ ਦੇ ਵਿੱਚ ਤਾਂ ਕਦੇ ਵੀ ਖਾਲਸਾ ਜੀ ਤੁਹਾਨੂੰ ਜੋਤ ਅੰਮ੍ਰਿਤ ਵੇਲੇ ਨੂੰ ਲੈ ਕੇ ਨਹੀਂ ਜਗਾਉਣੀ ਚਾਹੀਦੀ। ਜੇਕਰ ਆਪਾਂ ਮਨ ਮਰਜ਼ੀ ਦੇ ਨਾਲ ਗੱਲ ਕਰੀਏ ਤਾਂ ਫਿਰ ਤਾਂ ਖਾਲਸਾ ਜੀ ਆਪਣਾ ਮਰਜ਼ੀ ਦੇ ਮੁਤਾਬਕ ਤਾਂ ਆਪਾਂ ਕਿਸੇ ਸਮੇਂ ਨੂੰ ਵੀ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਜੋਤ ਜਗਾਉਣੇ ਆ ਤਾਂ ਜੋਤ ਜਿਹੜੀ ਖਾਲਸਾ ਜੀ ਉਹ ਜਿਵੇਂ ਹਨੇਰੇ ਦੇ ਵਿੱਚ ਇੱਕ ਰੋਸ਼ਨੀ ਕਰਦੀ ਏ, ਤਾਂ ਉਹ ਆਪਾਂ ਨੂੰ ਅੰਮ੍ਰਿਤ ਵੇਲੇ ਜੇ ਸਮੇਂ ਹਨੇਰਾ ਹੁੰਦਾ ਏ, ਖਾਸ ਕਰਕੇ ਉਸ ਸਮੇਂ ਹੀ ਜਗਾਉਣੀ ਚਾਹੀਦੀ ਏ। ਇਹ ਆ ਖਾਲਸਾ ਜੀ ਜੋਤ ਜਗਾਉਣ ਦਾ ਸਹੀ ਸਮਾਂ। ਤੇ ਉਹ ਕਿਹੜਾ ਸਮਾਂ ਏ ਜਿਹੜੇ ਸਮੇਂ ਦੇ ਵਿੱਚ ਸਾਨੂੰ ਜੋਤ ਜਗਾਉਣੀ ਨਹੀਂ ਚਾਹੀਦੀ? ਜਿਵੇਂ ਖਾਲਸਾ ਜੀ ਰਾਤ ਦਾ ਸਮਾਂ, ਜਿਵੇਂ ਰਾਤ ਨੂੰ ਆਪਾਂ ਜੇ ਜੋਤ ਜਗਾਈਏ ਤਾਂ ਖਾਲਸਾ ਜੀ ਰਾਤ ਦੇ ਸਮੇਂ ਜੋਤ ਜਗਾਉਣ ਦਾ ਸਹੀ ਸਮਾਂ ਨਹੀਂ ਹੈਗਾ। ਜਿਵੇਂ ਅੱਠ ਤੋਂ ਬਾਅਦ ਦੇ ਵਿੱਚ ਨੌ ਦਸ ਵਜੇ, ਇਸ ਸਮੇਂ ਤੇ ਖਾਲਸਾ ਜੀ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ। ਇਹ ਤਾਂ ਜੇ ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਕਹੀ ਜਾਈਏ ਕਿ ਕਿੱਥੇ ਲਿਖਿਆ ਨਹੀਂ ਜਗਾਉਣੀ ਚਾਹੀਦੀ, ਤਾਂ ਖਾਲਸਾ ਜੀ ਇਹ ਵੀ ਕਿਤੇ ਨਹੀਂ ਲਿਖਿਆ ਕਿ ਆਪਾਂ ਨੂੰ ਨੌ ਦਸ ਵਜੇ ਜੋਤ ਜਗਾਉਣੀ ਚਾਹੀਦੀ। ਆਪਣੀ ਸੋਚ ਦੇ ਮੁਤਾਬਕ ਹੀ ਖਾਲਸਾ ਜੀ ਆਪਾਂ ਜਾਣਦੇ ਹਾਂ। ਜੇਕਰ ਤੁਹਾਨੂੰ ਬਹੁਤਾ ਹੀ ਜ਼ਿਆਦਾ ਕੋਈ ਅੰਮ੍ਰਿਤ ਵੇਲੇ ਸਮਾਂ ਨਹੀਂ ਲੱਗਦਾ ਤਾਂ ਤੁਸੀਂ ਰਹਿਰਾਸ ਦੇ ਸਮੇਂ ਜਗਾ ਸਕਦੇ ਹੋ, ਉਹ ਵੀ ਸੱਤ ਤੋਂ ਪਹਿਲਾਂ ਜਾਂ ਅੱਠ ਤੋਂ ਬਾਅਦ ਦੇ ਵਿੱਚ ਤਾਂ ਖਾਲਸਾ ਜੀ ਕੋਈ ਸਹੀ ਸਮਾਂ ਨਹੀਂ ਹੈ ਜੋਤ ਜਗਾਉਣ ਦਾ, ਸਾਨੂੰ ਨਹੀਂ ਜਗਾਉਣੀ ਚਾਹੀਦੀ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਰਾਤ ਨੂੰ ਕਦੇ ਵੀ ਜੋਤ ਨਹੀਂ ਜਗਾਉਣੀ, ਭਾਵੇਂ ਕਿੰਨੀ ਵੀ ਕਿਉਂ ਨਾ ਐਮਰਜੈਂਸੀ ਹੋਵੇ। ਜਿਵੇਂ ਇੱਕ ਦਿਨ ਦਾ ਸਮਾਂ ਲੰਘ ਗਿਆ, ਦੂਸਰੇ ਦਿਨ ਤੁਸੀਂ ਜੋਤ ਜਗਾ ਦਿਓ, ਉਹ ਅਲੱਗ ਵੱਖਰੀ ਗੱਲ ਏ।
ਇਸੇ ਤਰ੍ਹਾਂ ਖਾਲਸਾ ਜੀ ਸਾਨੂੰ ਜਿਹੜਾ ਦੂਸਰਾ ਸਮਾਂ ਏ ਉਹ ਦੁਪਹਿਰ ਦਾ ਸਮਾਂ ਹੈ। ਦੁਪਹਿਰ ਦੇ ਸਮੇਂ ਖਾਲਸਾ ਜੀ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ, ਜਿਹੜਾ ਬਾਰਾਂ ਤੋਂ ਦੋ ਵਜੇ ਦਾ ਹੁੰਦਾ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ ਉਦੋਂ ਵੀ ਤਾਂ ਬਾਰਾਂ ਤੋਂ ਚਾਰ ਵਜੇ ਤੱਕ ਕੱਟਦੇ ਹਾਂ, ਪਰ ਖਾਲਸਾ ਜੀ ਐਤਵਾਰ ਨੂੰ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਤੇ ਆਪਾਂ ਆਪਣੇ ਮਨ ਦੇ ਵਿੱਚ ਧਿਆਨ ਧਰ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਜਿਵੇਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਜਾਂਦੀ, ਉਹੀ ਹਾਜ਼ਰੀ ਆਪਾਂ ਘਰ ਬੈਠ ਕੇ ਭਰਦੇ ਹਾਂ। ਇਸ ਕਰਕੇ ਉਸ ਸਮੇਂ ਤੇ ਆਪਾਂ ਜੋਤ ਜਗਾਉਂਦੇ ਹਾਂ। ਪਰ ਜੇਕਰ ਆਪਾਂ ਡੇਲੀ ਗੱਲ ਕਰੀਏ ਕਿ ਦੁਪਹਿਰ ਦੇ ਬਾਰਾਂ ਤੋਂ ਦੋ ਵਜੇ ਜੋਤ ਜਗਾਉਣੀ, ਤਾਂ ਖਾਲਸਾ ਜੀ ਉਹ ਬਿਲਕੁਲ ਸਹੀ ਸਮਾਂ ਨਹੀਂ ਹੈਗਾ। ਇਸ ਸਮੇਂ ਤੇ ਤੁਹਾਨੂੰ ਕਦੇ ਵੀ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ, ਕਿਉਂਕਿ ਖਾਲਸਾ ਜੀ ਆਪਣੇ ਘਰ ਦੇ ਜਿਹੜੇ ਬਜ਼ੁਰਗ ਨੇ ਉਹੀ ਆਪਾਂ ਨੂੰ ਸਮਝਾਉਂਦੇ ਨੇ, ਦੱਸਦੇ ਨੇ ਕਿ ਇਸ ਸਮੇਂ ਬਾਰਾਂ ਤੋਂ ਦੋ ਵਜੇ ਦੇ ਸਮੇਂ ਦੇ ਵਿੱਚ ਜੋਤ ਬਿਲਕੁਲ ਵੀ ਨਹੀਂ ਜਗਾਉਣੀ ਚਾਹੀਦੀ, ਕਿਉਂਕਿ ਇੱਕ ਤਾਂ ਰਾਤ ਬਾਰਾਂ ਤੋਂ ਦੋ ਦਾ ਸਮਾਂ, ਇੱਕ ਦਿਨ ਦਾ। ਇਸ ਸਮੇਂ ਵਿੱਚ ਜਿਹੜੇ ਸ਼ਹੀਦ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ, ਉਹਨਾਂ ਦੇ ਆਰਾਮ ਕਰਨ ਦਾ ਸਮਾਂ ਹੁੰਦਾ ਏ। ਖਾਲਸਾ ਜੀ ਜਿਵੇਂ ਬਜ਼ੁਰਗਾਂ ਦਾ ਕਹਿਣਾ, ਉਸ ਤਰੀਕੇ ਦੇ ਨਾਲ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਅਗਲਾ ਜੋ ਸਮਾਂ ਹੁੰਦਾ ਹੈ ਵੀ ਜਿਵੇਂ ਆਪਾਂ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਸੀ, ਸੱਤ ਵਜੇ ਤੱਕ ਜੋਤ ਜਗਾ ਸਕਦੇ ਹੋ। ਜੇਕਰ ਖਾਲਸਾ ਜੀ ਤੁਸੀਂ ਸੱਤ ਵਜੇ ਤੋਂ ਬਾਅਦ ਦੇ ਵਿੱਚ ਜੋਤ ਨੂੰ ਜਗਾਉਂਦੇ ਹੋ ਤਾਂ ਉਹ ਬਿਲਕੁਲ ਸਹੀ ਸਮਾਂ ਨਹੀਂ ਹੁੰਦਾ, ਕਿਉਂਕਿ ਖਾਲਸਾ ਜੀ ਸਮੇਂ ਸਿਰ ਕੀਤੇ ਗਏ ਕੰਮ ਦਾ ਹੀ ਆਪਾਂ ਨੂੰ ਲਾਭ ਹੁੰਦਾ ਹੈ। ਜੇਕਰ ਸਮਾਂ ਲੰਘਾ ਕੇ ਆਪਾਂ ਉਸ ਕਾਰਜ ਨੂੰ ਕਰਾਂਗੇ ਤਾਂ ਖਾਲਸਾ ਜੀ ਉਹ ਆਪਾਂ ਨੂੰ ਲਾਭ ਤਾਂ ਦੇਣਾ ਨਹੀਂ, ਉਹ ਆਪਾਂ ਨੂੰ ਨੁਕਸਾਨ ਹੀ ਦਿੰਦਾ ਹੈ। ਇਹ ਤਾਂ ਖਾਲਸਾ ਜੀ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਆਪਾਂ ਨੂੰ ਕੋਈ ਇੱਕ ਵਾਰ ਜਿਸ ਸਮੇਂ ਆਪਾਂ ਰੈਸਟ ਕਰਦੇ ਹਾਂ, ਸੌਂਦੇ ਹਾਂ, ਉਹ ਆਪਣਾ ਸੌਣ ਦਾ ਸਮਾਂ ਏ, ਪਰ ਆਪਾਂ ਨੂੰ ਉਸ ਸਮੇਂ ਕੋਈ ਆ ਕੇ ਉਠਾਉਂਦਾ ਏ ਖਾਲਸਾ ਜੀ, ਤੇ ਆਪਾਂ ਨੂੰ ਕਿੰਨਾ ਮਨ ਦੇ ਵਿੱਚ ਗੁੱਸਾ ਆਉਂਦਾ ਹੈ। ਇਸੇ ਤਰ੍ਹਾਂ ਜਦੋਂ ਸ਼ਹੀਦਾਂ ਸਿੰਘਾਂ ਜਾਂ ਫਿਰ ਜਿਹੜੇ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦੀ ਜੋਤ ਜਗਾਉਂਦੇ ਹੋ ਜਾਂ ਚਿਰਾਗ ਰੋਸ਼ਨ ਕਰਦੇ ਹੋ, ਤਾਂ ਖਾਲਸਾ ਜੀ ਉਹ ਵੀ ਤੁਸੀਂ ਸਹੀ ਸਮੇਂ ਨਹੀਂ ਕਰਦੇ, ਉਸ ਸਮੇਂ ਕਰਦੇ ਹੋ ਜਿਸ ਸਮੇਂ ਉਹਨਾਂ ਦਾ ਰੈਸਟ ਦਾ ਸਮਾਂ ਹੁੰਦਾ। ਤਾਂ ਖਾਲਸਾ ਜੀ ਇਸੇ ਤਰ੍ਹਾਂ ਸੇਮ ਜਦੋਂ ਆਪਾਂ ਸਹੀ ਸਮੇਂ ਤੇ ਆਪਣੇ ਘਰ ਦੇ ਵਿੱਚ ਜੋਤ ਨਹੀਂ ਜਗਾਉਂਦੇ ਤਾਂ ਖਾਲਸਾ ਜੀ ਉਸ ਦਾ ਆਪਾਂ ਨੂੰ ਫਲ ਨਹੀਂ ਮਿਲਦਾ।
ਨੁਕਸਾਨ ਹੀ ਹੁੰਦਾ ਹੈ। ਇਸ ਤਰ੍ਹਾਂ ਖਾਲਸਾ ਜੀ, ਇਹ ਉਹ ਤਿੰਨ ਸਮੇਂ ਨੇ ਜਿਹੜੇ ਸਮਿਆਂ ਦੇ ਵਿੱਚ ਸਾਨੂੰ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਕਦੇ ਵੀ ਜੋਤ ਨਹੀਂ ਜਗਾਉਣੀ ਚਾਹੀਦੀ। ਜੇਕਰ ਖਾਲਸਾ ਜੀ ਆਪਾਂ ਜਗਾਉਣੇ ਆ ਤਾਂ ਜਿਹੜੇ ਪੀਰ ਨੇ ਉਹ ਸਖਤ ਨਾਰਾਜ਼ ਹੋ ਜਾਂਦੇ ਨੇ। ਜਿਹੜੇ ਭੈਣ ਭਰਾ ਪੀਰਾਂ ਦੇ ਚਿਰਾਗ ਲਾਉਂਦੇ ਨੇ ਤਾਂ ਉਹ ਪੀਰ ਨਾਰਾਜ਼ ਹੋ ਜਾਂਦੇ ਨੇ। ਤੇ ਜਿਵੇਂ ਆਪਣੇ ਘਰ ਦੇ ਵਿੱਚ ਆਪਾਂ ਜੋਤ ਜਗਾਉਣੇ ਆ ਖਾਲਸਾ ਜੀ, ਤਾਂ ਜੋਤ ਜਗਾਉਣ ਦੇ ਸਮੇਂ ਜੇਕਰ ਆਪਾਂ ਇਹ ਤਿੰਨ ਸਹੀ ਸਮਿਆਂ ਤੇ ਜੋਤ ਨਹੀਂ ਜਗਾਉਂਦੇ, ਤਾਂ ਖਾਲਸਾ ਜੀ ਸਹੀ ਸਮੇਂ ਤੋਂ ਆਪਾਂ ਹਟ ਕੇ ਜੋਤ ਜਗਾਉਣੇ ਆ ਤਾਂ ਸ਼ਹੀਦ ਸਿੰਘ ਨਾਰਾਜ਼ ਹੋ ਜਾਂਦੇ ਨੇ।